ਠੀਕ ਹੈ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਚਾਰ ਜਾਨਵਰ ਵੀਰੇ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਸਾਰੀ ਡਿਟੇਲ ਆਪਾਂ ਪੁੱਛਦੇ ਹਾਂ ਬਾਈ ਤੋਂ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੈ ਤਾਂ ਆਪਣਾ ਕੰਟੈਕਟ ਨੰਬਰ ਹੈਗਾ ਜੀ 9501828521, ਇਹ ਆਪਣਾ ਕੰਟੈਕਟ ਨੰਬਰ। ਅੱਜ ਆਪਾਂ ਆਏ ਹਾਂ ਪਿੰਡ ਕੇਸਰ ਵਾਲੇ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਬਾਈ, ਕੀ ਨਾਮ ਆ ਜੀ ਆਪਣਾ?
ਹਰਮੇਲ ਸਿੰਘ ਜੀ।
ਤੇ ਆਪਣਾ ਪਿੰਡ ਕਿਹੜਾ ਜੀ?
ਕੇਸਰ ਸਿੰਘ ਵਾਲਾ ਜੀ।
ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਬਠਿੰਡਾ।
ਜ਼ਿਲ੍ਹਾ ਬਠਿੰਡਾ। ਜੇ ਆਪਣੇ ਕਿਸੇ ਨੇ ਘਰ ਆਉਣਾ ਹੋਵੇ ਤੇ ਬਾਈ ਜੀ ਕੀ ਕਹਿ ਕੇ ਆਉਣ?
ਹਰਮੇਲ ਸਰਪੰਚ, ਸਾਬਕਾ ਸਰਪੰਚ ਹੈ ਜੀ।
ਠੀਕ ਹੋ ਜੀ। ਤੇ ਕੀ ਜਾਨਵਰ ਆ ਜੀ ਅੱਜ ਆਪਣੇ ਕੋਲੇ?
ਆਪਣੇ ਕੋਲ ਗਾਈਆਂ ਹੈ ਜੀ ਚਾਰ ਜੀ।
ਠੀਕ ਹੋ ਜੀ। ਆਹ ਗਾਂ ਦੀ ਡਿਟੇਲ ਦੱਸ ਦਿਓ ਜੀ।
ਇਹ 23 ਦਿਨ ਰਹਿੰਦੇ ਜੀ।
ਠੀਕ ਹੋ ਜੀ।
ਤੇ ਮੁੱਲ ਇਹਦਾ 2 ਲੱਖ ਰੁਪਏ ਕਰਦੇ ਜੀ।
23 ਦਿਨ ਰਹਿੰਦੇ ਆ ਬਈ, ਮੁੱਲ ਇਹਦਾ 2 ਲੱਖ ਰੁਪਇਆ ਕਰਦੇ ਆ। ਪਹਿਲੇ ਸੂਏ ਪਤਾ ਜੀ ਕਿੰਨਾ ਦੁੱਧ ਕੱਢਿਆ ਜੀ ਇਹਦੇ ਥੱਲੋਂ?
ਦੁੱਧ ਇਹਨੇ 27 28 ਕਿਲੋ ਦਿੱਤਾ ਜੀ।
27 28 ਕਿਲੋ ਦਿੱਤਾ। ਹੁਣ ਕਿਹੜੇ ਸੂਏ ਸੂਣੀ ਹੈ ਜੀ ਇਹ?
ਦੂਜਾ ਸੂਆ ਜੀ।
ਦੂਜਾ ਸੂਆ। ਮਾੜੀ ਤੋਰ ਕੇ ਦਿਖਾ ਦਿਓ ਜੀ। ਤੁਸੀਂ ਹਵਾਨਾ ਦੇਖ ਸਕਦੇ ਹੋ ਜੀ, ਥਣ ਬੰਨਾ ਦੇਖ ਸਕਦੇ ਹੋ, ਕੱਲਾ ਕੱਲਾ ਥਣ ਆ ਵੀਰੇ। ਬਹੁਤ ਵੱਡੀ ਗਾਂ, ਗਾਂ ਬਹੁਤ ਭਰੀ ਹੋਈ ਆ, HF pure ਗਾਂ ਵੀਰੇ, ਤੁਸੀਂ ਦੇਖ ਹੀ ਸਕਦੇ ਹੋ। ਹਵਾਨਾ ਦੇਖੋ। ਆ ਜਾਓ ਜੀ, ਮੋੜੋ ਵੀਰੇ। ਬਹੁਤ ਵਧੀਆ ਗਾਂ। ਆ ਜਾਓ ਜੀ ਅਗਲੀ ਗਾਂ ਲਈ। ਇਹਦੀ ਕੀ ਡਿਟੇਲ ਆ ਜੀ?
ਇਹਨੂੰ ਅੱਜ ਪੰਜਵਾਂ ਦਿਨ ਸੂਈ ਨੂੰ ਜੀ।
ਠੀਕ ਹੋ ਜੀ।
14 ਕਿਲੋ ਦੁੱਧ ਆ।
14 ਕਿਲੋ ਦੁੱਧ ਆ ਮੌਜੂਦਾ ਟਾਈਮ 'ਚ ਬਈ, 14 ਕਿਲੋ ਦੁੱਧ ਆ। ਮਗਰ ਕੀ ਹੈ ਜੀ ਇਹਦੇ?
ਮਗਰ ਬੱਚਾ ਜੀ।
ਕਿਹੜਾ ਜੀ ਇਹਨਾਂ 'ਚੋਂ?
ਪਰਲਾ ਪਰਲਾ ਬੱਚਾ।
ਆਹ ਬੱਚਾ ਵੀਰੇ ਇਹਦਾ, ਇਸ ਟਾਈਮ 14 ਕਿਲੋ ਦੁੱਧ ਆ। ਤੇ ਬਾਈ ਜੇ ਕੋਈ ਵੀਰ ਗਾਂ ਲੈਣ ਆਉਂਦਾ, ਆਪਦੀ ਪਰਖ ਕੇ ਗਾਂ ਲਓ ਵੀਰੇ। ਇਹਦਾ ਵੀ ਤੁਹਾਨੂੰ ਹਵਾਨਾ ਦਿਖਾਉਂਦੇ ਆ ਬਾਈ। ਥੋੜ੍ਹੀ ਦਰਮਿਆਨੇ ਕੱਦ ਦੀ ਆ ਬਾਈ। ਆਜੋ ਵੀਰੇ ਆਜੋ। ਇਹ ਥੋੜ੍ਹੀ ਕ੍ਰੋਸ 'ਚ ਆ ਜਾਂਦੀ ਆ ਬਾਈ ਗਾਂ। ਥਣ ਬੰਨੇ ਦੀ ਚੰਗੀ ਆ ਬਾਈ। ਬਾਈ ਜੀ, ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਇਹਦਾ 46,000 ਰੁਪਏ ਮੰਗ।
ਇਹਦਾ 46,000 ਰੁਪਇਆ, ਮੌਕੇ 'ਤੇ ਮਾਣ ਕਰਾਂਗੇ ਜੀ।
ਹਾਂਜੀ ਹਾਂਜੀ।
ਠੀਕ ਹੋ ਜੀ। ਅਗਲੇ ਜਾਨਵਰ ਲਈ ਆ ਜਾਓ ਜੀ।
ਆਹ ਤੋਰ ਜੀ।
ਇਹਦੀ ਕੀ ਡਿਟੇਲ ਆ ਜੀ?
ਇਹ ਕੱਲ੍ਹ ਸੂਈ ਹੈ ਜੀ।
ਹਾਂਜੀ।
ਦੋ 15 ਕਿਲੋ ਬੌਹਲੀ ਹੈ ਜੀ। ਸੂਆ ਪਹਿਲਾ।
ਠੀਕ ਠੀਕ ਹੋ ਜੀ। ਤੁਹਾਡੇ ਹਿਸਾਬ ਨਾਲ ਕਿੰਨਾ ਦੁੱਧ ਕੱਢ ਦੂਗੀ ਜੀ ਇਹ?
ਦੁੱਧ 20 ਕਿਲੋ ਪਾਓ ਜੀ।
20 ਕਿਲੋ ਪਾ ਦੂਗੀ। ਠੀਕ ਹੋ ਜੀ। ਮਾੜੀ ਤੋਰ ਕੇ ਦਿਖਾ ਦਿਓ ਜੀ ਇਹ ਵੀ ਜੀ।
ਆਹ ਤੋਰ ਤੋਰ ਤੁਸੀਂ।
ਚੰਗੇ ਜਾਨਵਰ ਆ ਬਾਈ ਕੋਲ ਸਾਰੇ ਹੀ, ਦੇਖ ਸਕਦੇ ਹੋ ਤੁਸੀਂ। ਹਵਾਨਾ ਦੇਖੋ ਬਾਈ ਇਹਦਾ, ਥਣਾਂ ਦੀ ਚੰਗੀ ਆ, ਕੱਦ ਬਹੁਤ ਸੋਹਣਾ ਵੈੜ ਦਾ। ਇਹ HF ਵੈੜ ਆ ਵੀਰੇ। ਇਹਦਾ ਕੀ ਮੁੱਲ ਕਰਦੇ ਆ ਜੀ ਆਪਾਂ?
ਇਹਦਾ ਮੁੱਲ 65 ਕਰਦੇ ਆ ਜੀ।
65,000 ਰੁਪਇਆ ਮੁੱਲ ਕਰਦੇ ਆ ਬਾਈ ਇਹਦਾ, ਤੇ ਮੌਕੇ 'ਤੇ ਮਾਣ ਕੀਤਾ ਜਾਊਗਾ ਜੀ।
ਹਾਂਜੀ ਹਾਂਜੀ, ਉਹ ਕਰਨਾ।
ਹਾਂਜੀ, ਅੱਗੇ ਕੀ ਡਿਟੇਲ ਆ ਜਾਨਵਰ ਦੀ ਜੀ?
ਇਹ ਗੱਭਣ ਆ ਵੱਛੀ ਜੀ, 5-4 ਦਿਨ ਲਊਗੀ।
ਠੀਕ ਹੋ ਜੀ, 5-4 ਦਿਨ ਲਊ। ਪਹਿਲੇ ਸੂਏ ਦਾ ਕਿੰਨਾ ਦੁੱਧ ਕੱਢਿਆ ਜੀ ਆਪਾਂ?
ਆਪਣੀ ਖਰੀਦੀ ਪੈ ਜਾਊ ਜਾਣੀ, ਉਹ ਕਹਿੰਦੇ 16-17 ਕਿਲੋ ਦੁੱਧ ਚੋਇਆ ਵਾ।
ਠੀਕ ਹੋਈ ਜੀ ਬਾਈ ਦੀ।
ਆਪਣਾ ਮਾਲ ਸਾਰਾ ਖਰੀਦਦੇ ਹੁੰਦਾ।
ਠੀਕ ਹੋ ਜੀ, ਠੀਕ ਹੋ। ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ ਇਹ ਕੰਮ ਕਰਦੇ ਨੂੰ ਜੀ?
ਮੈਨੂੰ 20 ਸਾਲ ਹੋ ਗਏ।
ਵਪਾਰ ਦਾ ਕੰਮ ਕਰਦਿਆਂ ਨੂੰ ਬਾਈ ਨੂੰ 20 ਸਾਲ ਹੋ ਗਏ, ਚੰਗਾ ਤਜਰਬਾ ਕਹਿ ਸਕਦੇ ਹਾਂ। ਵੀਰੇ ਮਾੜੀ ਤੋਰ ਕੇ ਦਿਖਾ ਦਿਓ ਇਹ ਵੀ। ਦੇਖ ਸਕਦੇ ਹੋ ਵੀਰੇ, ਦਰਮਿਆਨੇ ਕੱਦ ਦੀ ਆ, ਥੋੜ੍ਹੀ ਕ੍ਰੋਸ 'ਚ ਆ ਜਾਂਦੀ ਆ। ਹਵਾਨਾ ਵੇਖੋ ਬਾਈ ਇਹਦਾ, ਮੂਹਰ ਨੂੰ ਵੀ ਹਵਾਨਾ, ਮਗਰ ਨੂੰ ਵੀ ਹਵਾਨਾ, ਬਹੁਤ ਸੋਹਣੇ ਥਣ ਆ ਬਾਈ ਇਹਦੇ। ਜੇ ਕਿਸੇ ਵੀਰ ਨੇ ਘਰੇ ਰੱਖਣੀ ਆ ਵੈੜ, ਬਹੁਤ ਵਧੀਆ ਬਾਈ, ਚੰਗੇ ਥਣ ਬੰਨਾ ਬਾਈ ਇਹਦਾ ਵੀ। ਇਹਦਾ ਕੀ ਮੁੱਲ ਕਰਦੇ ਆ ਜੀ ਆਪਾਂ?
ਇਹਦਾ 46,000।
ਇਹਦਾ 46,000 ਰੁਪਇਆ ਮੁੱਲ।
ਹਾਂ, ਉਹ ਸੀਲ ਠੰਡੀ ਹੋ ਗਈ।
ਪੂਰੀ ਸੀਲ ਠੰਡੀ ਆ ਬਾਈ, 46,000 ਰੁਪਇਆ ਮੁੱਲ ਕਰਦੇ ਆ, ਮੌਕੇ 'ਤੇ ਮਾਣ ਹੋਊਗਾ ਜੀ।
ਹਾਂਜੀ ਹਾਂਜੀ।
ਤੇ ਉਹ ਅੱਗੇ ਜਾਨਵਰ ਦਿਖਾ ਦਿਓ ਜੀ।
ਇਹ ਵੱਛੀ 4 ਮਹੀਨੇ ਦੇ ਗੱਭਣ ਆ ਜੀ।
ਠੀਕ ਹੋਈ, 4 ਮਹੀਨਿਆਂ ਦੀ ਗੱਭ ਆ ਜੀ।
ਹਾਂਜੀ, ਚੈੱਕ ਹੋਈ ਜੀ।
ਚੈੱਕ ਪਾਸ ਆ ਵੀਰੇ, ਮਾੜੀ ਤੋਰ ਕੇ ਵਿਖਾ ਦਿਓ। HF ਗਾਂ, HF ਵੱਛੀ ਆ ਵੀਰੇ, ਇਹ ਵੀ ਬਹੁਤ ਸੋਹਣੀ ਵੱਛੀ ਬਣੂਗੀ।
ਦੇਖੀ
ਥੋੜ੍ਹੀ ਡਰਦੇ ਆ ਬਾਈ ਜਾਨਵਰ, ਕੈਮਰੇ ਨੂੰ ਵੇਖ ਕੇ ਥੋੜ੍ਹਾ ਡਰ ਜਾਂਦਾ। ਆ ਜਾਓ ਵੀਰੇ, ਆ ਜਾਓ। ਇਹਦੇ ਥਣ ਦਿਖਾਉਂਦੇ ਆ ਬਾਈ, ਜੇ ਜਾਨਵਰ ਡਰੇ ਨਾ ਤਾਂ, ਨਹੀਂ ਜਾਨਵਰ ਡਰ ਜਾਂਦਾ ਹੁੰਦਾ। ਇਹਦਾ ਕੀ ਮੁੱਲ ਕਰਦੇ ਆ ਬਾਈ ਜੀ ਆਪਾਂ?
ਇਹਦਾ 40,000 ਜੀ।
ਇਹਦਾ ਬਾਈ ਮੁੱਲ 40,000 ਰੁਪਈਆ ਕਰਦੇ ਆ ਬਾਈ ਜੀ। ਤੇ ਜੇ ਕਿਸੇ ਨੇ ਲੈਣੀ ਹੋਵੇ ਤਾਂ ਬਾਈ ਦਾ ਕੰਟੈਕਟ ਨੰਬਰ ਵੀ ਤੁਹਾਨੂੰ ਆਖਰ 'ਤੇ ਦੱਸਾਂਗੇ। ਅੱਗੇ ਕੀ ਜਾਨਵਰ ਹੈ?
ਇਹ ਫੰਡਰ ਹੈ ਵੱਛੀ ਜੀ, ਇਹ ਆਪਣਾ 14 ਮਹੀਨੇ ਦੀ ਵੱਛੀ ਜੀ।
ਠੀਕ ਹੋ ਜੀ, ਇਹ 14 ਮਹੀਨਿਆਂ ਦੀ ਵੱਛੀ ਹੈ ਜੀ।
ਇਹਦਾ 30,000 ਰੁਪਏ ਮੁੱਲ ਹੈ ਜੀ।
ਇਹਦਾ 30,000 ਰੁਪਈਆ ਮੁੱਲ ਆ। ਤੋਰ ਕੇ ਵਿਖਾ ਦੀ ਵੀਰੇ ਇਹ ਵੀ। ਇਹ ਵੀਰੇ HF ਵੱਛੀ ਹੈ ਵੀਰੇ।
ਆ ਜਾਓ ਬਾਈ ਜੀ। ਇਹਨਾਂ ਦਾ ਥਣ ਵੀ ਦਿਖਾਉਂਦੇ ਵੀਰੇ ਤੁਹਾਨੂੰ, ਕਈ ਵਾਰੀ ਜਾਨਵਰ ਕੈਮਰੇ ਤੋਂ ਡਰ ਜਾਂਦਾ। ਉਹ ਵੀ ਹੈਗੀ ਆ ਜੀ?
ਹਾਂ ਹਾਂ, ਉਹ।
ਉਹਦੀ ਕੀ ਡਿਟੇਲ ਆ ਜੀ?
ਇਹ 6-7 ਮਹੀਨਿਆਂ ਦੀ ਵੱਛੀ ਜੀ।
ਠੀਕ ਹੋ ਜੀ। ਇਹ ਵੀ ਵੀਰੇ HF ਵੱਛੀ ਆ, ਦੇਖ ਸਕਦੇ ਹੋ ਤੁਸੀਂ।
ਇਹਦਾ ਰੇਟ 10,000 ਰੁਪਏ।
ਇਹਦਾ ਰੇਟ 10,000 ਰੁਪਏ ਕਰਦੇ ਬਾਈ। ਜੇ ਬਾਈ ਆਪਾਂ ਨੂੰ ਕਿਸੇ ਨੇ ਕੰਟੈਕਟ ਕਰਨਾ ਹੋਵੇ ਤਾਂ ਆਪਣਾ ਫੋਨ ਨੰਬਰ ਬੋਲ ਦਿਓ ਜੀ।
ਆਪਣਾ ਫੋਨ ਨੰਬਰ 98556 ਜੀ।
ਦੂਰੀ ਵਾਰ ਬੋਲ ਦਿਓ ਜੀ।
98556।
ਹਾਂਜੀ।
98134।
98134 ਜੀ।
ਹਾਂਜੀ।
ਇੱਕ ਵਾਰ ਫਿਰ ਬੋਲ ਦਿਓ ਜੀ।
98556।
ਹਾਂਜੀ।
98134।
ਠੀਕ ਹੋ ਜੀ, thank you ਬਾਈ ਜੀ। ਹਾਂਜੀ ਬਾਈ ਜੀ, ਆਹ ਗਾਂ ਦੀ ਕੀ ਡਿਟੇਲ ਆ ਜੀ?
ਇਹ ਰਾਤ ਸੂਈ ਹੈ ਜੀ।
ਠੀਕ ਹੋ ਜੀ।
ਵੱਛੀ ਮਗਰ ਆ।
ਠੀਕ ਹੋ ਜੀ।
ਮੁੱਲ 65,000 ਰੁਪਏ ਜੀ।
ਮੁੱਲ 65,000 ਰੁਪਈਆ। ਤੇ ਵੱਛੀ ਤੁਸੀਂ ਦੇਖ ਸਕਦੇ ਹੋ ਵੀਰੇ। ਇਹ ਵੀਰੇ ਕਿਹੜੀ ਨਸਲ 'ਚ ਆ ਜਾਂਦੀ ਹੈ ਗਾਂ ਇਹ?
ਇਹ HF ਆ ਜਾਂਦੀ ਜੀ।
HF cross 'ਚ ਹੀ ਆ ਜਾਂਦੀ ਹੈ ਵੀਰੇ ਇਹ। ਤੇ ਕਿ ਤੁਹਾਨੂੰ ਕੀ ਆਸ ਆ ਵੀਰੇ, ਕਿੰਨਾ ਦੁੱਧ ਦੇਊਗੀ ਇਹ?
ਦੁੱਧ 20 ਕਿਲੋ ਪਾ ਦਊ।
ਠੀਕ ਹੋ ਜੀ। ਤੁਸੀਂ ਹਵਾਨਾ ਦੇਖ ਸਕਦੇ ਹੋ ਬਾਈ, ਥਣ ਬੰਨਾ ਵੀ ਵੇਖ ਸਕਦੇ ਹੋ, ਬਹੁਤ ਵਧੀਆ ਹਵਾਨਾ। ਆ ਜਾਓ ਬਾਈ ਜੀ, ਆ ਜਾਓ। ਤਕਰੀਬਨ ਜਿੰਨੇ ਜਾਨਵਰ ਵੇਖਿਆ ਬਾਈ ਦੇ ਕੋਲ ਸਾਰੇ ਚੰਗੇ ਜਾਨਵਰ ਹੀ ਅੱਜ। ਠੀਕ ਹੋ ਬਾਈ ਜੀ।